ਲੁਧਿਆਣਾ ਦੇ ਇੱਕ 22 ਸਾਲ ਦੇ ਮੁੰਡੇ ਨੇ ਕੈਨੇਡਾ ਦੇ ਨਾਇਗਰਾ ਫਾਲਸ ਤੋਂ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਹੈ। ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਲੁਧਿਆਣਾ ਦੇ ਅਬੁਲ ਕਲਾਂ ਪਿੰਡ ਦਾ ਇੱਕ 22 ਵਰਿਆਂ ਦਾ ਯੁਵਕ ਚਰਨਦੀਪ ਸਿੰਘ, ਜੋ ਕਿ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ, ਉਸਨੇ ਕੈਨੇਡਾ ਦੇ ਮਸ਼ਹੂਰ ਨਾਇਗਰਾ ਫਾਲਸ ਦੇ ਵਿੱਚ ਜਾ ਕੇ ਆਪਦਾ ਫੋਨ ਸਾਈਡ ਤੇ ਰੱਖਿਆ। ਉਸ ਤੋਂ ਬਾਅਦ ਉਸਨੇ ਉਸ ਫਾਲਸ ਦੇ ਵਿੱਚ, ਉਸ ਝਰਨੇ ਦੇ ਵਿੱਚ ਛਾਲ ਲਗਾ ਕੇ ਖੁਦਕੁਸ਼ੀ ਕਰ ਲਈ। ਇਹ ਜਿਹੜੀ ਮੰਦਭਾਗੀ ਘਟਨਾ ਹੈ, ਇਹ ਵੀਰਵਾਰ ਨੂੰ ਵਾਪਰੀ ਹੈ। ਇਹ ਪਤਾ ਲੱਗਾ ਕਿ ਵੀਰਵਾਰ ਵਾਲੇ ਦਿਨ ਉਹ ਨਾਇਗਰਾ ਫਾਲਸ ਜਾਂਦਾ ਹੈ। ਨਾਇਗਰਾ ਫਾਲਸ ਪੁਲਿਸ ਨੇ ਸੀਸੀਟੀਵੀ ਦੀ ਜਿਹੜੀ ਫੁਟੇਜ ਹੈ, ਉਸ ਦੇ ਵਿੱਚ ਇਹ ਦੇਖ ਕੇ ਜਿਹੜੀ ਖਬਰ ਹੈ, ਇਹ ਜਿਹੜੀ ਜਾਣਕਾਰੀ ਹੈ, ਉਹ ਦਿੱਤੀ ਸੀ। ਪਿੰਡ ਦੇ ਵਿੱਚ, ਪਰਿਵਾਰ ਦੇ ਵਿੱਚ ਬਹੁਤ ਵੱਡਾ ਸ਼ੋਕ ਦਾ ਮਾਹੌਲ ਹੈ। ਉਹਨਾਂ ਨੂੰ ਨਹੀਂ ਸਮਝ ਆ ਰਿਹਾ ਕਿ ਉਹਨਾਂ ਦੇ ਬੇਟੇ ਨੇ ਖੁਦਕੁਸ਼ੀ ਕਿਉਂ ਕੀਤੀ ਹੈ। ਮੁੰਡੇ ਦੀ ਭੈਣ ਦਾ ਰੋ ਰੋ ਕੇ ਮਾੜਾ ਹਾਲ ਹੋਇਆ ਹੋਇਆ ਹੈ। ਜੋਰਾ ਸਿੰਘ, ਜੋ ਕਿ ਉਸਦੇ ਪਿਤਾ ਨੇ, ਉਹਨਾਂ ਨੇ ਦੱਸਿਆ ਕਿ ਲਗਭਗ ਇੱਕ ਦਿਨ ਛੱਡ ਕੇ ਉਹਨਾਂ ਦੀ ਗੱਲਬਾਤ ਜਿਹੜੀ ਹੈ ਆਪਦੇ ਬੇਟੇ ਦੇ ਨਾਲ ਹੋ ਜਾਂਦੀ ਸੀਗੀ, ਲੇਕਿਨ ਇਸ ਵਾਰ ਲਗਭਗ 2 ਹਫ਼ਤੇ ਹੋ ਗਏ ਸੀ ਜਦੋਂ ਉਹਨਾਂ ਦੀ ਗੱਲਬਾਤ ਨਹੀਂ ਹੋਈ ਸੀ। ਤਾਂ ਇੱਕ ਵਿਅਕਤੀ ਉਹਨਾਂ ਦੇ ਘਰ ਆਉਂਦਾ ਹੈ, ਤਾਂ ਉਹ ਪੁੱਛਦਾ ਉਹਨਾਂ ਨੂੰ ਕਿ ਵੀ ਕਿਆ ਉਹਨਾਂ ਦੀ ਚਰਨਦੀਪ ਦੇ ਨਾਲ ਗੱਲ ਹੋਈ ਹੈ? ਤੇ ਉਸਨੇ ਕੋਈ ਇੰਸਟਾਗ੍ਰਾਮ ਤੇ ਕੋਈ ਪੋਸਟ ਵੇਖੀ ਸੀ, ਜਿਹਦੇ ਕਰਕੇ ਉਸ ਨੂੰ ਸ਼ੱਕ ਪਿਆ। ਤੇ ਉਸ ਤੋਂ ਬਾਅਦ ਜੋਰਾ ਸਿੰਘ ਨੇ ਫੋਨ ਜਿਹੜਾ ਹੈ ਚਰਨਦੀਪ ਨੂੰ ਲਗਾਇਆ, ਫੋਨ ਉਸ ਦਾ ਬੰਦ ਸੀਗਾ। ਫੋਨ ਬੰਦ ਹੋਣ ਤੇ ਉਹਨਾਂ ਨੇ ਉਸ ਦੇ ਸੰਗੀ ਸਾਥੀ ਨੂੰ ਫੋਨ ਲਗਾਇਆ, ਜਿਸ ਨੇ ਜਾਣਕਾਰੀ ਦਿੱਤੀ ਕਿ ਵੀਰਵਾਰ ਵਾਲੇ ਦਿਨ ਉਹ ਕੰਮ ਤੇ ਗਿਆ ਸੀ ਤੇ ਉਸ ਤੋਂ ਬਾਅਦ ਉਹ ਪਰਤਿਆ ਨਹੀਂ। ਜੋਰਾ ਸਿੰਘ ਕੈਨੇਡਾ ਪੁਲਿਸ ਦੇ ਨਾਲ ਜਿਹੜਾ ਸੰਪਰਕ ਕਰਦੇ ਨੇ। ਨਾਇਗਰਾ ਫਾਲਸ ਦੀ ਪੁਲਿਸ ਸੀਸੀਟੀਵੀ ਫੁਟੇਜ ਲੱਭ ਲੈਂਦੀ ਹੈ। ਉਹ ਵੇਖਦੀ ਹੈ ਕਿ ਉਹ ਨਾਇਗਰਾ ਫਾਲਸ ਦੇ ਵਿੱਚ ਆ ਕੇ ਫੋਨ ਸਾਈਡ ਤੇ ਰੱਖ ਕੇ ਉਸਨੇ ਛਾਲ ਮਾਰੀ ਤੇ ਆਤਮ ਹੱਤਿਆ ਕਰ ਲਈ। ਇਸ ਦੇ ਨਾਲ ਪਰਿਵਾਰ ਤੇ ਪੂਰੇ ਪਿੰਡ ਦੇ ਵਿੱਚ ਹੀ ਸ਼ੋਕ ਲਹਿਰ ਜਿਹੜੀ ਇਸ ਵੇਲੇ ਹੈਗੀ ਹੈ। ਕੀ ਕਾਰਨ ਹੋਇਆ ਕਿ 22 ਵਰੇ ਦੇ ਚਰਨਦੀਪ ਸਿੰਘ, ਜੋ ਕਿ ਜਵਾਨੀ ਦੇ ਬਿਲਕੁਲ ਸਿਖਰ ਤੇ ਸੀਗੇ, ਉਹਨਾਂ ਨੂੰ ਆਤਮ ਹੱਤਿਆ ਕਰਨ ਦੀ ਲੋੜ ਪਈ? ਆਪਾਂ ਵੇਖਦੇ ਹਾਂ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ, ਲੁਧਿਆਣੇ ਦੇ ਪਿੰਡਾਂ ਦੇ ਨੌਜਵਾਨ ਨੇ ਜਿਹੜੇ, ਉਹ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਨੇ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਇੰਗਲੈਂਡ, ਲੇਕਿਨ ਲਾਈਫ ਉੱਥੇ ਹੁਣ ਐਡੀ ਸੌਖੀ ਨਹੀਂ ਹੈ। ਉਹ ਚਾਹੁੰਦੇ ਨੇ ਕਿ ਉੱਥੇ ਉਹ ਜਾ ਕੇ ਐਸ਼ੋ ਆਰਾਮ ਦੀ ਜ਼ਿੰਦਗੀ ਜੀਣ, ਗੱਡੀ, ਘਰ ਤੇ ਹੋਰ ਵੀ ਜਿਹੜੀ ਸਹੂਲਤਾਂ ਨੇ ਉੱਥੇ ਜਾ ਕੇ ਲੈ ਸਕਣ। ਲੇਕਿਨ ਅੱਜ ਕੱਲ ਉਹ ਐਡਾ ਸੌਖਾ ਨਹੀਂ ਹੁੰਦਾ। ਇੱਥੇ ਵੀ ਪੰਜਾਬ ਦੇ ਵਿੱਚ ਵੀ ਬਹੁਤਾ ਕੰਮਕਾਰ ਜਿਹੜਾ ਹੈ, ਰੋਜ਼ਗਾਰ ਜਿਹੜਾ ਨਾ ਹੋਣ ਕਰਕੇ ਉਹਨਾਂ ਨੂੰ ਜਾਣਾ ਪੈਂਦਾ, ਲੇਕਿਨ ਉੱਥੇ ਵੀ ਲਾਈਫ ਐਡੀ ਸਟਰਗਲ ਹੁੰਦੀ ਹੈ। ਉਹਨਾਂ ਨੂੰ ਪੜ੍ਹਾਈ ਦੇ ਨਾਲ ਦੇ ਨਾਲ ਕੰਮ ਕਰਨਾ ਪੈਂਦਾ ਹੈ ਪੈਸਾ ਕਮਾਉਣ ਵਾਸਤੇ। ਉਸ ਤੋਂ ਬਾਅਦ ਘਰ ਦਾ ਕੰਮ ਵੀ ਕਰਨਾ ਪੈਂਦਾ ਹੈ, ਹੋਮਵਰਕ ਅਸਾਈਨਮੈਂਟਸ ਵੀ ਕਰਨੀਆਂ ਪੈਂਦੀਆਂ ਨੇ ਤੇ ਜ਼ਿਆਦਾਤਰ ਘਰਦਿਆਂ ਨੇ ਇੱਥੋਂ ਲੋਨ ਲੈ ਕੇ ਜਿਹੜਾ ਹੈ ਉਹਨਾਂ ਨੂੰ ਉੱਥੇ ਘੱਲਿਆ ਹੁੰਦਾ। ਸੋ ਲੋਨ ਵੀ ਇੱਥੇ ਦਾ ਚੁਕਾਉਣਾ ਹੁੰਦਾ, ਜੋ ਕਿ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ।
ਇਸ ਮਾਮਲੇ ਦੇ ਵਿੱਚ ਵੀ ਜੋਰਾ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਦੀ ਗੱਲਬਾਤ ਹੋਈ ਸੀਗੀ ਅਖੀਰਲੇ ਵਾਰ, ਤਾਂ ਉਹਨਾਂ ਨੇ ਆਖਿਆ ਸੀ ਕਿ ਗਰਮੀ ਬਹੁਤ ਹੋ ਗਈ ਹੈ ਚਰਨਦੀਪ ਨੂੰ, ਤੇ ਚਰਨਦੀਪ ਨੇ ਆਖਿਆ ਸੀ ਜੇ ਲੋੜ ਆ ਤਾਂ ਉਹ ਕੂਲਰ ਵਾਸਤੇ ਪੈਸੇ ਭੇਜ ਦਿੰਦਾ ਤਾਂ ਕਿ ਕੂਲਰ ਤੁਸੀਂ ਲੈ ਲਓ। ਤਾਂ ਉਸਦੇ ਪਿਤਾ ਜੋਰਾ ਸਿੰਘ ਨੇ ਆਖਿਆ ਕਿ ਉਸ ਦੀ ਕੋਈ ਲੋੜ ਨਹੀਂ ਹੈ, ਤੁਸੀਂ ਆਪਦਾ ਖਿਆਲ ਰੱਖੋ। ਸੋ ਜਿਹੜੇ ਇੱਥੋਂ ਯੁਵਕ ਜਾਂਦੇ ਨੇ, ਅੱਜ ਕੱਲ ਜਿਹੜੇ ਕੰਮਕਾਰ ਵੀ ਜਿਹੜੇ ਉੱਥੇ ਬਹੁਤ ਸੁਖੇਵੇ ਨਹੀਂ ਹੈਗੇ, ਤਾਂ ਇਹ ਪ੍ਰਸ਼ਨ ਚਿੰਨ੍ਹ ਜਿਹੜਾ ਹੈ ਜ਼ਰੂਰ ਚੁੱਕਦੇ ਨੇ ਕਿ ਇਦਾਂ ਦੇ ਜਿਹੜੇ ਕਦਮ ਨੇ ਉਹ ਕਿਉਂ ਚੁੱਕ ਰਹੇ ਨੇ ਉੱਥੇ ਜਾ ਕੇ ਜਿਹੜੇ ਨੌਜਵਾਨ ਨੇ। ਤੇ ਇੱਥੋਂ ਜਿਹੜੇ ਮਾਪੇ ਵੀ ਆਪਦੇ ਬੱਚਿਆਂ ਨੂੰ ਭੇਜਦੇ ਨੇ, ਉਹਨਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਪਵੇਗਾ ਕਿ ਹੁਣ ਉੱਥੇ ਜ਼ਿੰਦਗੀ ਐਡੀ ਸੌਖੀ ਨਹੀਂ ਹੈ, ਕੰਮਕਾਰ ਲੱਭਣਾ ਐਡਾ ਸੌਖਾ ਨਹੀਂ ਹੈ ਤੇ ਮਹਿੰਗਾਈ ਐਡੀ ਹੋ ਚੁੱਕੀ ਹੈ ਕਿ 20-25 ਲੱਖ ਰੁਪਇਆ ਤੁਸੀਂ ਜੇ ਲਗਾਇਆ ਹੁੰਦਾ, ਉਹ ਤੁਸੀਂ ਲੋਨ ਲਿਆ ਹੁੰਦਾ, ਉਸ ਨੂੰ ਵੀ ਚੁਕਾਣਾ, ਉਸ ਤੋਂ ਬਾਅਦ ਉੱਥੇ ਘਰ ਵੀ ਲੈਣਾ, ਆਪਦੇ ਖਰਚੇ ਵੀ ਚਲਾਣੇ, ਫੀਸਾਂ ਵੀ ਦੇਣੀਆਂ ਪੜ੍ਹਾਈ ਦੀਆਂ, ਉਸ ਤੋਂ ਇਲਾਵਾ ਉੱਥੇ ਘਰ-ਬਾਰ ਬਣਾਉਣਾ, ਘਰਦਿਆਂ ਨੂੰ ਪੈਸੇ ਭੇਜਣਾ, ਇੰਨਾ ਕੁਝ ਉੱਥੋਂ ਨਹੀਂ ਹੋ ਪਾਉਂਦਾ। ਇਸੇ ਪ੍ਰੈਸ਼ਰ ਦੇ ਵਿੱਚ ਆ ਕੇ ਜ਼ਿਆਦਾਤਰ ਬੱਚੇ ਇਦਾਂ ਕਰਦੇ ਨੇ। ਲੇਕਿਨ ਕਿਆ ਚਰਨਦੀਪ ਨੇ ਇਸ ਕਾਰਨ ਸੁਸਾਈਡ ਕੀਤਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇਹ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ ਜਿਹੜੇ ਅੱਜ ਦਾ ਯੂਥ ਵਾਸਤੇ ਚੁੱਕਦੀ ਹੈ ਕਿ ਕਿਆ ਉਹਨਾਂ ਦਾ ਸਹੀ ਰਾਹ ਹੈ, ਕਿਉਂਕਿ ਇੱਥੇ ਰੋਜ਼ਗਾਰ ਨਾ ਮਿਲਣ ਕਰਕੇ ਹੀ ਜਿਹੜਾ ਪ੍ਰਵਾਸ ਹੁੰਦਾ ਹੈ ਤੇ ਪ੍ਰਵਾਸ ਕਰਕੇ ਵੀ ਜੇ ਇਦਾਂ ਦੇ ਹਾਲਾਤ ਬਣਨ, ਲੋਕਾਂ ਨੂੰ ਸੁਸਾਈਡ ਕਰਨਾ ਪਵੇ, ਤਾਂ ਬਹੁਤ ਮਾੜੇ ਹਾਲਾਤ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ।